ਨਮਸਕਾਰ ਸਾਥੀਓ, ਮੈਂ ਹਾਂ ਮਨਦੀਪ ਰਜੌਰਾ। ਤੁਸੀਂ ਦੇਖ ਰਹੇ ਹੋ ਚੈਨਲ Sabhrang। ਇਸ ਚੈਨਲ ਦੇ ਉੱਤੇ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਜਾਣਕਾਰੀ ਭਰਪੂਰ ਵੀਡੀਓਜ਼ ਲੈ ਕੇ ਆਉਂਦੇ ਹਾਂ। ਸੋ ਇਹ ਸਾਰੀਆਂ ਵੀਡੀਓਜ਼ ਵੇਖਣ ਲਈ ਜ਼ਰੂਰੀ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਕੱਲ ਦਸ ਜੂਨ ਨੂੰ ਭਾਰਤ ਦਾ ਜੋ ਪੁਲਾੜ ਯਾਤਰਾ ਦਾ ਇਤਿਹਾਸ ਹੈ, ਉਸ 'ਚ ਇੱਕ ਨਵਾਂ ਪਹਿਲੂ ਜੁੜਨ ਵਾਲਾ ਹੈ, ਇੱਕ ਨਵਾਂ ਆਯਾਮ ਸਥਾਪਿਤ ਹੋਵੇਗਾ ਕੱਲ ਦਸ ਜੂਨ ਨੂੰ, ਜਦੋਂ ਭਾਰਤ ਦੇ ਵਾਯੂ ਸੈਨਾ ਦੇ ਗਰੁੱਪ ਕੈਪਟਨ ਸੁਭਾਂਸ਼ੂ ਸ਼ੁਕਲਾ ਜਿਹੜੇ ਨੇ, ਉਹ ਅੰਤਰਿਕਸ਼ ਯਾਤਰਾ ਦੇ ਲਈ ਰਵਾਨਾ ਹੋਣਗੇ। ਸੁਭਾਂਸ਼ੂ ਸ਼ੁਕਲਾ ਦੀ ਜੇਕਰ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਛੇ ਦੇ ਵਿੱਚ ਐਨਡੀਏ ਦੀ ਪ੍ਰੀਖਿਆ ਪਾਸ ਕਰਨ ਉਪਰੰਤ ਉਹਨਾਂ ਨੂੰ ਵਾਯੂ ਸੈਨਾ ਦੇ ਵਿੱਚ ਕਮਿਸ਼ਨ ਮਿਲਦਾ ਹੈ ਅਤੇ ਉਸ ਤੋਂ ਬਾਅਦ ਉਹਨਾਂ ਦੀ ਯਾਤਰਾ ਜਿਹੜੀ ਹੈ ਉਹ ਚੱਲ ਸੋ ਚੱਲ ਇਸ ਤਰ੍ਹਾਂ ਕਿ ਉਹ ISRO ਦੇ ਨਾਲ ਜੁੜ ਕੇ ਹੁਣ NASA ਅਤੇ ISRO ਦੇ ਸਾਂਝੇ ਮਿਸ਼ਨ ਦੇ ਤਹਿਤ ਉਹ ਅੰਤਰਿਕਸ਼ ਦੇ ਵਿੱਚ ਜਾ ਰਹੇ ਨੇ। ਸ਼ੁਭਾਂਸ਼ੂ ਸ਼ੁਕਲਾ ਦੀ ਜੇਕਰ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਗਰੁੱਪ ਕੈਪਟਨ ਸੁਭਾਂਸ਼ੂ ਸ਼ੁਕਲਾ ਦੇ ਨਾਲ ਗਰੁੱਪ ਕੈਪਟਨ ਬਾਲਕ੍ਰਿਸ਼ਨਨ ਨਈਅਰ ਦਾ ਵੀ ਇਸ ਮਿਸ਼ਨ ਦੇ ਲਈ ਚੁਣਾਵ ਕਰ ਲਿਆ ਗਿਆ ਸੀ, ਚੋਣ ਉਹਨਾਂ ਦੀ ਕਰ ਲਈ ਗਈ ਸੀ। ਪਰ ਸ਼ੁਭਾਂਸ਼ੂ ਸ਼ੁਕਲਾ ਜਿਹੜੇ ਸੀਗੇ ਉਹ ਪ੍ਰਾਈਮ ਯਾਤਰੀ ਸੀ, ਯਾਨੀ ਕਿ ਜੇਕਰ ਸੁਭਾਂਸ਼ੂ ਸ਼ੁਕਲਾ ਜਾਂਦੇ ਆ ਇਸ ਯਾਤਰਾ ਦੇ ਲਈ ਤਾਂ ਬਹੁਤ ਚੰਗਾ ਹੈ, ਪਰ ਜੇਕਰ ਉਹ ਨਹੀਂ ਜਾ ਪਾਉਂਦੇ ਯਾਤਰਾ ਦੇ ਲਈ ਇਸ ਦੇ ਲਈ, ਤਾਂ ਉਹਨਾਂ ਦੀ ਜਗ੍ਹਾ ਬਾਲਕ੍ਰਿਸ਼ਨਨ ਨਈਅਰ ਜਿਹੜੇ ਗਰੁੱਪ ਕੈਪਟਨ ਨੇ ਭਾਰਤੀ ਵਾਯੂ ਸੈਨਾ ਦੇ, ਉਹ ਜਾਣਗੇ। ਸੋ ਉਹਨਾਂ ਦੀ ਜੋ ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦੀ ਇਹ ਟ੍ਰੇਨਿੰਗ ਦਾ ਜੋ ਉਹਨਾਂ ਦਾ ਕੜਾ ਅਭਿਆਨ ਰਿਹਾ, ਸਖਤ ਉਹਨਾਂ ਦੀ ਮਿਹਨਤ ਰਹੀ, ਉਹ ਕੱਲ ਰੰਗ ਲਿਆਵੇਗੀ। ਉਹਨਾਂ ਦਾ ਪਰਿਵਾਰ ਬਹੁਤ ਖੁਸ਼ ਹੈ ਜੋ ਕਿ ਲਖਨਊ ਦੇ ਵਿੱਚ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਮਾਪੇ ਅਤੇ ਦੋ ਵੱਡੀਆਂ ਭੈਣਾਂ ਨੇ ਜੋ ਕਿ ਫੁੱਲੀ ਨਹੀਂ ਸਮਾ ਰਹੀਆਂ। ਬਾਕੀ ਭਾਰਤੀਆਂ ਵਾਂਗ ਉਹਨਾਂ ਨੂੰ ਵੀ ਸ਼ੁਭਾਂਸ਼ੂ ਸ਼ੁਕਲਾ ਜੀ ਦੇ ਉੱਤੇ ਮਾਣ ਹੈ। ਸੁਭਾਂਸ਼ੂ ਸ਼ੁਕਲਾ ਜੀ ਦੀ ਜੇ ਅਸੀਂ ਗੱਲ ਕਰੀਏ ਤਾਂ ਉਹਨਾਂ ਦਾ ਤਜਰਬਾ ਹੈ ਜਿਹੜਾ ਉਹ ਭਾਰਤੀ ਸੈਨਾ ਦਾ ਬਹੁਤ ਅਹਿਮ ਤਜਰਬਾ ਉਹ ਲਈ ਬੈਠੇ ਨੇ। ਉਹਨਾਂ ਨੂੰ ਮਿਗ ਜਿਹੜੇ ਵਿਮਾਨ ਨੇ, ਜਿਨ੍ਹਾਂ 'ਚ ਮਿਗ ਉਨੱਤੀ, ਮਿਗ ਇੱਕੀ, ਸੁਖੋਈ, ਜੈਗੁਆਰ ਵਰਗੇ ਲੜਾਕੂ ਜਹਾਜ਼ ਉਡਾਉਣ ਦਾ ਲਗਭਗ ਦੋ ਹਜ਼ਾਰ ਘੰਟਿਆਂ ਦਾ ਉਹਨਾਂ ਨੂੰ ਤਜਰਬਾ ਹੈ, ਜਿਸ ਦੇ ਕਰਕੇ ਉਹਨਾਂ ਦੀ ਇਹ ਚੋਣ ਅਹਿਮ ਹੋ ਜਾਂਦੀ ਹੈ, ਖਾਸ ਹੋ ਜਾਂਦੀ ਹੈ। ਅਸੀਂ ਗੱਲ ਕਰੀਏ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਦੌਰੇ ਤੇ ਗਏ ਸੀ, ਤਾਂ ਉਦੋਂ ਅਮਰੀਕਾ ਤੇ ਭਾਰਤ ਦੇ ਵਿੱਚ ਇਹ ਸਹਿਮਤੀ ਬਣੀ ਸੀਗੀ ਕਿ ਇਸ ਤਰ੍ਹਾਂ ਦਾ ਇੱਕ ਸਾਂਝਾ ਪ੍ਰੋਜੈਕਟ ਜਿਹੜਾ ਹੈ ਉਹ ਚਲਾਵੇਗਾ ISRO ਅਤੇ NASA, ਜੋ ਕਿ ਐਕਸੀਓਮ ਫੋਰ ਇੱਕ ਜੋ ਕੰਪਨੀ ਹੈ ਉਹ ਲੈ ਕੇ ਜਾ ਰਹੀ ਹੈ। ਐਕਸੀਓਮ ਜਿਹੜੀ ਕੰਪਨੀ ਹੈ ਉਹ ਇੱਕ ਅਮਰੀਕੀ ਕੰਪਨੀ ਹੈ, ਜਿਸ ਦਾ ਅੰਤਰਿਕਸ਼ ਯਾਨ ਜਿਹੜਾ ਹੈ ਉਹ ਇਹਨਾਂ ਚਾਰੇ ਅੰਤਰਿਕਸ਼ ਯਾਤਰੀਆਂ ਨੂੰ ਅੰਤਰਿਕਸ਼ ਦੇ ਵਿੱਚ ਲੈ ਕੇ ਜਾਵੇਗਾ ਅਤੇ ਇਹ ਆਉਣ ਵਾਲੇ ਚੌਦਾਂ ਦਿਨਾਂ ਤੱਕ ਅੰਤਰਿਕਸ਼ ਦੇ ਮਿਸ਼ਨ ਤੇ ਰਹਿਣਗੇ, ਅੰਤਰਿਕਸ਼ ਨੂੰ ਐਕਸਪਲੋਰ ਕਰਨਗੇ, ਹਾਸਲ ਕਰਨਗੇ ਤਜਰਬੇ ਅੰਤਰਿਕਸ਼ ਦੇ ਅਤੇ ਇਹ ਇਹਨਾਂ ਦੀ ਯਾਤਰਾ ਭਾਰਤ ਦੇ ਨਾਲ ਨਾਲ ਅਮਰੀਕਾ ਦੇ ਲਈ ਵੀ ਲਾਹੇਵੰਦ ਸਾਬਤ ਹੋਵੇਗੀ। ਸੁਭਾਂਸ਼ੂ ਸ਼ੁਕਲਾ ਦੇ ਨਾਲ ਜਿਹੜੇ ਹੋਰ ਤਿੰਨ ਮੁਲਕਾਂ ਦੇ ਅੰਤਰਿਕਸ਼ ਯਾਤਰੀ ਜਾ ਰਹੇ ਨੇ, ਉਹਨਾਂ ਦੇ ਵਿੱਚ ਪੋਲੈਂਡ, ਹੰਗਰੀ ਤੇ ਅਮਰੀਕਾ, ਇਹ ਤਿੰਨ ਮੁਲਕ ਨੇ ਜੀ।
ਅਤੇ ਜੋ ਰਾਕੇਟ ਇਹਨਾਂ ਨੂੰ ਲੈ ਕੇ ਜਾਵੇਗਾ, ਇਹਨਾਂ ਦੇ ਅੰਤਰਿਕਸ਼ ਯਾਨ ਨੂੰ ਜਿਹੜਾ ਅੰਤਰਿਕਸ਼ ਦੇ ਵਿੱਚ ਜੋ ਰਾਕੇਟ ਲੈ ਕੇ ਜਾਵੇਗਾ, ਉਹ ਹੈ ਜੀ ਸਪੇਸ ਐਕਸ। ਤੇ ਅਸੀਂ ਇਹ ਜਾਣਦੇ ਹਾਂ ਕਿ ਸਪੇਸ ਐਕਸ ਜਿਹੜੀ ਕੰਪਨੀ ਹੈ, ਉਹ ਡੋਨਾਲਡ ਟਰੰਪ ਦੇ ਨਜ਼ਦੀਕੀ ਰਹੇ, ਉਹਨਾਂ ਦੇ ਦੋਸਤ ਆਖੇ ਜਾਂਦੇ ਐਲਨ ਮਸਕ ਦੀ ਇਹ ਕੰਪਨੀ ਹੈ। ਸੋ ਭਾਰਤ ਦਾ ਤੇ ਅਮਰੀਕਾ ਦਾ ਇਹ ਸਾਂਝਾ ਉਦਮ ਕੀ ਰੰਗ ਲਿਆਵੇਗਾ ਅਤੇ ਸਾਡੇ ਇਹ ਜੋ ਅੰਤਰਿਕਸ਼ ਯਾਤਰੀ ਚੱਲੇ ਨੇ ਅੰਤਰਿਕਸ਼ ਦੇ ਵਿੱਚ, ਕੀ ਉੱਥੋਂ ਖੋਜਾਂ ਕਰਕੇ ਕਿਸ ਤਰ੍ਹਾਂ ਦੇ ਤਜਰਬੇ ਲੈ ਕੇ ਵਾਪਸ ਆਉਣਗੇ? ਸਾਰਾ ਹੀ ਮੁਲਕ ਹੁਣ ਇਹ ਮਨੋਕਾਮਨਾ ਕਰ ਰਿਹਾ ਹੈ, ਇਹ ਦੁਆਵਾਂ ਕਰ ਰਿਹਾ ਹੈ ਕਿ ਇਹਨਾਂ ਦਾ ਇਹ ਅੰਤਰਿਕਸ਼ ਪੁਲਾੜ ਜੋ ਤਜਰਬਾ ਹੈ, ਇਹਨਾਂ ਦਾ ਇਹ ਮਿਸ਼ਨ ਕਾਮਯਾਬ ਹੋਵੇ ਅਤੇ ਭਾਰਤ ਦੇ ਪੁਲਾੜ ਇਤਿਹਾਸ 'ਚ, ਅੰਤਰਿਕਸ਼ ਯਾਤਰਾ ਦੇ ਇਤਿਹਾਸ ਦੇ ਵਿੱਚ ਨਏ ਆਯਾਮ ਜੁੜ ਜਾਣ। ਨਮਸਕਾਰ।